ਬੜੀ ਦੇਰ ਤੋਂ ਮੈਂ ਪ੍ਰੋਬਾਇਓਟਿਕ ਦਾ ਫੈਨ ਸੀਗਾ ਤੇ ਗਟ ਹੁੰਦੀ ਹੈ ਸਾਡੀ, ਗਟ ਹੈਲਥ ਹੁੰਦੀ ਹੈ, ਪੇਟ ਦੀ ਆਂਦੜੀ ਹੈ ਜਿਹੜੀ ਵੱਡੀ ਆਂਤ ਹੈ, ਉਹਦੇ ਵਿੱਚ ਕਾਫੀ ਜ਼ਿਆਦਾ ਇਨਫੈਕਸ਼ਨਸ ਜਿਹੜੀਆਂ ਘੱਟ ਹੋ ਜਾਂਦੀਆਂ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ Navneet Kitchen Vlog ਤੇ। ਸੋ ਸੋ ਕੀ ਅੱਜ ਇੱਕ ਅਸੀਂ ਡਰਿੰਕ ਦੀ ਰੈਸਪੀ ਲੈ ਕੇ ਆਏ ਹਾਂ। ਡਰਿੰਕ ਹੈਗਾ ਪ੍ਰੋਬਾਇਓਟਿਕ ਪ੍ਰੋਬਾਇਓਟਿਕ
Pro-biotic, ਹਾਂਜੀ।
ਹਾਂ, ਤੁਹਾਡੀ ਜਿਹੜਾ ਕਿ ਗਟ ਹੈਲਥ ਵਾਸਤੇ ਜਿਹੜਾ ਬਹੁਤ ਵਧੀਆ ਆ ਤੇ ਉਹਦੇ 'ਚ ਬਹੁਤਾ ਕੁਛ ਨਹੀਂ ਪੈਂਦਾ। ਉਹਨੂੰ ਜਿਹੜਾ ਨਾ ਜਿਵੇਂ ਕਾਂਜੀ ਟਾਈਪ ਤੁਸੀਂ ਕਹਿ ਸਕਦੇ ਜੀ, ਉਹਨੂੰ ਥੋੜ੍ਹਾ ਨਾ ਰੱਖਣਾ ਪੈਂਦਾ ਇੱਕ ਦਿਨ ਵਾਸਤੇ। ਸੋ ਇਹ ਨਾ ਮੈਨੂੰ ਬੜੇ ਦਿਨਾਂ ਦੇ ਸਾਵਲ ਦੇ ਪਾਪਾ ਕਹਿੰਦੇ ਕਿ ਮੈਨੂੰ ਬਣਾ ਕੇ ਦਿਓ, ਮੈਨੂੰ ਬਣਾ ਕੇ ਦਿਓ, ਤੇ ਮੈਂ ਕਿਹਾ ਚਲੋ ਮੈਂ ਬਣਾ ਦਿੰਦੀ ਹਾਂ। ਤੇ ਹੁਣ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਬਣਾਓਗੇ, ਮੈਂ ਤੁਹਾਨੂੰ ਸਮਾਨ ਦੇ ਦਾਂਗੀ ਤੇ ਬਣਾਓ ਤੁਸੀਂ ਆ ਕੇ। ਤੇ ਅਜੇ ਤੱਕ ਨਿਕਲੇ ਨਹੀਂ ਰੂਮ ਚੋਂ, ਏਸੀ ਲਾ ਕੇ ਬੈਠੇ ਨੇ ਮਜ਼ੇ ਨੇ, ਕਿਉਂਕਿ ਹੁਣ ਗਰਮੀ ਇੰਨੀ ਆ, ਕੌਣ ਨਿਕਲਿਆ ਨਾ। ਅੱਜ ਦਿਨੇ ਰਿਹਾ ਅਠੱਤੀ, ਸਤਾਈ।
ਹਾਂਜੀ, ਅਠੱਤੀ, ਕਿਉਂਕਿ ਕੱਲ੍ਹ ਮੀਂਹ ਪੈ ਗਿਆ ਸੀ ਨਾ ਕਿਤੇ ਕਿਤੇ।
ਉਹ ਕਿਤੇ ਪੈ ਗਿਆ, ਸਾਡੇ ਨਹੀਂ ਪਿਆ ਵੀ ਗੁਰਦਾਸਪੁਰ, ਸਾਡੇ ਨਹੀਂ ਇੱਥੇ ਪਿਆ।
ਪਰ ਚਲੋ ਫਿਰ ਵੀ ਹਵਾ ਤੇ ਮਾੜੀ ਜਿਹੀ ਠੰਡੀ ਹੋ ਗਈ, ਉਹਦੇ ਨਾਲ ਬੜਾ ਫਰਕ ਪੈ ਜਾਂਦਾ ਯਾਰ।
ਤੇ ਬੜੀ ਜ਼ਿਆਦਾ ਮਤਲਬ ਗਰਮੀ ਬਹੁਤ ਜ਼ਿਆਦਾ ਆ, ਤੇ ਇਹਦੇ ਕਰਕੇ ਨਾ ਕਿਚਨ 'ਚ ਬਸ ਛੇਤੀ ਛੇਤੀ ਖਾਣਾ ਬਣਾ ਕੇ ਦੌੜਨ ਦੀ ਕਰੀਦੀ ਕਿ ਬਾਹਰ ਨੂੰ ਚੱਲ ਜਾਈਏ, ਬਹੁਤ ਜ਼ਿਆਦਾ ਗਰਮੀ ਹੋ ਗਈ ਆ।
ਹਾਂਜੀ।
ਸੋ ਹੁਣ ਮੈਂ ਉਹਨਾਂ ਨੂੰ ਕਹਿਣ ਡਈ ਕਿ ਆਓ ਤੁਸੀਂ ਮੇਰੇ ਨਾਲ ਬਣਾਓ, ਤੇ ਚਲੋ ਆ ਜਾਓ ਫਿਰ ਬਣਾਈਏ। ਮੈਨੂੰ ਲੱਗਦਾ ਨਹੀਂ ਉਹਨਾਂ ਨੇ ਆਉਣਾ, ਜੇ ਆ ਗਏ ਤੇ ਠੀਕ ਆ, ਨਹੀਂ ਤੇ ਫਿਰ ਮੈਂ ਤਾਂ ਹੈਗੀ ਹੈਗੀ ਆ। ਲਓ ਜੀ, ਹੁਣ ਆ ਗਏ ਨੇ ਆਪੇ ਹੀ ਬਣਾਉਣ ਵਾਸਤੇ। ਤੇ ਦੱਸੋ ਕਿ ਕੀ ਕਾਹਦੇ ਵਾਸਤੇ ਇਹ?
ਬੜੀ ਦੇਰ ਤੋਂ ਮੈਂ ਪ੍ਰੋਬਾਇਓਟਿਕ ਦਾ ਫੈਨ ਸੀਗਾ ਤੇ ਪ੍ਰੋਬਾਇਓਟਿਕ ਡਰਿੰਕ ਦਾ। ਤੇ ਪ੍ਰੋਬਾਇਓਟਿਕ ਡਰਿੰਕ ਐਕਚੁਅਲੀ ਤੁਸੀਂ ਪੁੱਛ ਰਹੇ ਸੀਗੇ ਕੀ ਹੁੰਦਾ ਤੇ ਮੈਨੂੰ ਦੱਸੋ, ਤੇ ਮੈਂ ਦੱਸਦਾ ਕਿ ਜਿਵੇਂ ਸਾਡੀ ਵੱਡੀ ਆਂਤੜੀ ਆ, ਉਹਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਸਾਡੇ ਖਾਣਾ ਖਾਂਦੇ ਹਾਂ ਅਸੀਂ ਜਾਂ ਫੂਡ ਖਾਂਦੇ ਹਾਂ, ਉਹਨੂੰ ਪਚਾਉਣ ਵਾਸਤੇ ਬਹੁਤ ਐਂਜ਼ਾਈਮਸ ਹੁੰਦੇ ਨੇ ਜਿਨ੍ਹਾਂ ਨੂੰ ਬਚਾਇਆ ਜਾ ਸਕਦਾ, ਜਿਹੜੇ ਕਿ ਆਮ ਨੋਰਮਲ ਜਦੋਂ ਅਸੀਂ ਫੂਡ ਖਾਂਦੇ ਹਾਂ, ਕੋਈ ਡਰਿੰਕਸ ਵਗੈਰਾ ਪੀਂਦੇ ਹਾਂ ਜਾਂ ਕੋਲਡ ਡਰਿੰਕਸ ਵਗੈਰਾ ਜਾਂ ਹੋਰ ਚੀਜ਼ਾਂ ਖਾਂਦੇ ਹਾਂ, ਤਾਂ ਉਹਦੇ ਰਾਹੀਂ ਨਸ਼ਟ ਹੋ ਜਾਂਦੇ ਆ। ਪਰ ਇਹ ਡਰਿੰਕ, ਪ੍ਰੋਬਾਇਓਟਿਕ ਡਰਿੰਕ ਇਹੋ ਜਿਹੇ ਹੁੰਦੇ ਆ ਕਿ ਜਿਹੜੇ ਉਹਨਾਂ ਨੂੰ ਵਧਾਉਂਦੇ ਆ, ਉਹਨਾਂ ਦੀ ਮਦਦ ਕਰਦੇ ਆ ਅਤੇ ਉਹਨਾਂ ਨੂੰ ਫੂਡ ਦਿੰਦੇ ਆ। ਅਤੇ ਇਹਦੇ ਨਾਲ ਲੀਕੀ ਗਟ ਜਿਹੜੀ, ਮਤਲਬ ਜਿਹੜੀ ਗਟ ਹੁੰਦੀ ਹੈ ਸਾਡੀ, ਗਟ ਹੈਲਥ ਹੁੰਦੀ ਹੈ, ਪੇਟ ਦੀ ਆਂਦੜੀ ਹੈ ਜਿਹੜੀ ਵੱਡੀ ਆਂਤ ਹੈ, ਉਹਦੇ ਵਿੱਚ ਕਾਫੀ ਜ਼ਿਆਦਾ ਇਨਫੈਕਸ਼ਨਸ ਜਿਹੜੀਆਂ ਘੱਟ ਹੋ ਜਾਂਦੀਆਂ ਨੇ ਅਤੇ ਬੜੀ ਵਧੀਆ ਹੈਲਥ ਉਹਦੀ ਮੇਨਟੇਨ ਹੋ ਜਾਂਦੀ ਆ। ਅਤੇ ਸਾਨੂੰ ਤਕਰੀਬਨ ਰੋਜ਼ ਹੀ ਥੋੜ੍ਹਾ ਜਿਹਾ ਇੱਕ ਗਲਾਸ ਲੈ ਲੈਣਾ ਚਾਹੀਦਾ ਸਵੇਰੇ। ਇਹਨੂੰ ਦੱਸਦਾ ਮੈਂ ਤੁਹਾਨੂੰ ਪ੍ਰੋਸੀਜਰ ਕਿੱਦਾਂ ਬਣਦਾ। ਇਹਨੂੰ ਲੈਣ ਲਈ ਸਿਰਫ, ਬਣਾਉਣ ਲਈ ਸਿਰਫ ਇੱਕ ਛੋਟੀ ਜਿਹੀ ਥੋੜ੍ਹੀ ਜਿਹੀ ਚੁਕੰਦਰ ਲਈ ਆ ਅਸੀਂ, ਅਤੇ ਉਹ ਚੁਕੰਦਰ ਨੂੰ ਅਸੀਂ ਬਰੀਕ ਬਰੀਕ ਪੀਸਿਸ ਵਿੱਚ ਕੱਟ ਲਿਆ ਤਾਂ ਕਿ ਉਹਦੀ ਉਹਦਾ ਅਸਰ ਜ਼ਿਆਦਾ ਹੋ ਜੇ, ਅਤੇ ਉਹਨੂੰ ਇੱਕ ਗਲਾਸ ਵਿੱਚ, ਗਲਾਸ ਦੇ ਜਾਰ ਵਿੱਚ ਅਸੀਂ ਪਾ ਦੇਣਾ ਸਿੰਪਲ ਇਸ ਤਰ੍ਹਾਂ।
ਜੀ। ਹੁਣ ਤੁਸੀਂ ਕੱਟੇ, ਬਾਕੀ ਨਹੀਂ ਕੱਟੇ।
ਅਤੇ ਤੇ ਇਸ ਤਰ੍ਹਾਂ ਕਰਕੇ ਪਾ ਦੇਣਾ।
ਪਾਣੀ ਲੈਣਾ ਜੀ ਇੱਕ ਤੁਸੀਂ ਜੱਗ, ਇੱਕ ਲੀਟਰ ਤੋਂ ਉੱਤੇ ਪਾਣੀ ਹੈ।
ਹਾਂ,
ਤੇ ਇਹਦੇ 'ਚ ਆਪਾਂ ਇੱਕ ਛੋਟਾ ਐਡਾ ਕੁ ਚੁਕੰਦਰ ਜਿਹੜਾ ਆ, ਜਿਹੜਾ beetroot ਜਿਹਨੂੰ ਕਹਿ ਦਿੰਦੇ ਆ, ਉਹ ਪਾ ਉਹ ਪਾਈ ਆ ਕੱਟ ਕੇ, ਛਿੱਲ ਕੇ, ਹਨਾ।
beetroot ਜਿਹਨੂੰ ਕਹਿੰਦੇ ਆ, ਉਹ ਪਾ ਪਾ ਸਕਦੇ ਹਾਂ ਅਸੀਂ। ਤੇ ਇਹਦੇ ਵਿੱਚ ਹੋਰ ਵੀ ਚੀਜ਼ਾਂ ਪਾਉਂਦੇ ਹਾਂ ਅਸੀਂ, ਜਿਵੇਂ ਗਾਜ ਗਾਜਰ ਹੋ ਗਈ, ਕਾਲੀ।
ਕਾਲੀ, ਹਾਂ, ਕਾਲੀ ਗਾਜਰ ਦਾ ਵੀ ਬਣਦਾ। ਸੋ ਆਪਾਂ ਕਾਲੀ ਗਾਜਰ ਨਹੀਂ, ਅਸੀਂ ਖਾਲੀ beetroot ਤੋਂ।
ਅਸੀਂ beetroot ਤੋਂ ਹੀ ਬਣਾ ਸਕਦੇ ਹਾਂ ਅਸੀਂ।
ਤੇ ਇਹਦੇ 'ਚ
ਮੈਂ ਤੁਹਾਨੂੰ ਹੋਰ ਵੀ ਦੱਸੂੰਗਾ ਕਿ ਕਾਫੀ।
ਮੇਰਾ ਕੈਮਰਾ ਨਾ ਕਦੀ ਕਿਤੇ ਚੱਲ ਜਾਂਦਾ, ਕਦੀ ਕਿਤੇ, ਕਿਉਂਕਿ ਮੈਂ ਨਾ ਉਹ ਅਜੇ ਹੋ ਜਾਂਦਾ ਨਾ ਕਈ ਵਾਰੀ ਹੱਥ ਸਕਿਪ ਹੋ ਜਾਂਦਾ। ਹਾਂਜੀ।
ਹਾਂ, ਚਲੋ।
ਤੇ ਇਹਦੇ 'ਚ ਜਿਹੜਾ ਸਭ ਤੋਂ ਜ਼ਰੂਰੀ ਉਹ ਹੈਗਾ ਜੀ ਆ ਵਾਲੀ ਪੀਲੀ ਸਰੋਂ।
ਤੇ ਪੀਲੀ ਸਰੋਂ, ਪੀਲੀ ਸਰੋਂ
ਪੀਲੀ ਸਰੋਂ ਇਹਨੂੰ ਆਪਾਂ ਕੁੱਟ ਕੇ ਪਾਉਣਾ ਹੈ, ਪੀਸ ਕੇ ਥੋੜਾ ਜਿਹਾ।
ਥੋੜਾ ਜਿਹਾ ਦਰਦਰਾ ਜਿਹਾ ਕਰਕੇ।
ਤੇ ਇਹ ਕੰਮ ਦਰਦਰਾ ਕੰਮ ਜਿਹੜਾ ਇਹ ਹੁਣ ਕਰਨਗੇ, ਕਿਉਂਕਿ ਥੋੜਾ ਜਿਹਾ ਜ਼ੋਰ ਵਾਲਾ ਕੰਮ ਮੈਂ ਕਿਹਾ ਤੁਸੀਂ ਕਰ ਦਿਓ। ਤੇ ਬਾਕੀ ਇਹਦੇ 'ਚ ਤੁਸੀਂ ਨਮਕ ਜਿਹੜਾ ਆਪਾਂ ਜਿਹੜਾ ਵਾਈਟ ਵਾਲਾ ਨਹੀਂ, ਦੂਸਰਾ ਨਮਕ ਜਿਹੜਾ ਆ, ਹਾਂ, ਦੂਸਰਾ ਨਮਕ
ਆਇਓਡਾਈਜ਼ਡ ਨਮਕ ਨਹੀਂ ਪਾਉਣਾ, ਨਾਰਮਲ ਸਾਦਾ ਨਮਕ ਜਿਹੜਾ ਦੇਸੀ ਨਮਕ ਹੁੰਦਾ ਜਾਂ ਆਪ ਕੁੱਟਿਆ ਹੋਇਆ ਪਿੰਕ ਸਾਲਟ ਹੋ ਸਕਦੇ, ਤੁਸੀਂ ਪਾ ਸਕਦੇ ਥੋੜਾ ਜਿਹਾ, ਬਹੁਤ ਹੀ ਥੋੜਾ ਜਿਹਾ।
ਪਿੰਕ ਸਾਲਟ ਪਾ ਸਕਦੇ। ਤੇ ਉਹ ਪਰ ਅਸੀਂ ਪਾਇਆ ਨਹੀਂ ਆ ਕਿਉਂਕਿ ਜ਼ਰੂਰੀ ਨਹੀਂ ਹੈਗਾ।
ਅਸੀਂ ਪਾਇਆ ਨਹੀਂ, ਕੋਈ ਜ਼ਰੂਰੀ ਨਹੀਂ ਹੈ।
ਤੇ ਇਹਨੂੰ ਆਪਾਂ
ਤੇ ਜੇਕਰ ਅਸੀਂ ਪਾਉਂਦੇ ਹਾਂ ਸਾਲਟ ਤੇ ਫਿਰ ਹਾਈ ਬੀ ਪੀ ਜਿਹੜੇ ਆ ਪੇਸ਼ੈਂਟ ਜਿਹੜੇ ਆ ਉਹ ਨਹੀਂ ਖਾ ਸਕਦੇ।
ਪੀਸ।
ਜਾਂ ਤੇ ਜਿਹੜਾ ਜੇ ਅਸੀਂ ਨਾਰਮਲ ਰੱਖਦੇ ਹਾਂ ਤੇ ਫਿਰ ਜਿਹੜੇ ਨਾਰਮਲ ਹਰ ਬੰਦਾ, ਹਰ ਇੱਕ ਆਦਮੀ ਇਹਨੂੰ ਯੂਜ਼ ਕਰ ਸਕਦਾ।
ਪੀਣਾ ਕਦੋਂ ਜੀ?
ਹਾਂਜੀ, ਸਵੇਰੇ।
ਪੀਣਾ ਕਦੋਂ? ਆਹ ਕਲਰ ਤੇ ਹੁਣੇ ਕਿੰਨਾ ਸੋਹਣਾ ਹੋ ਗਿਆ, ਕਿਉਂਕਿ ਵੈਸੇ ਜਿੱਦਾਂ ਇਹਨੂੰ ਨਾ ਜੇ ਸਰਦੀਆਂ ਤੇ ਇਹਨੂੰ ਧੁੱਪ 'ਚ ਰੱਖਣਾ ਪੈਂਦਾ, ਹੁਣ ਤੁਹਾਨੂੰ ਪਤਾ ਗਰਮੀ ਤੇ ਬਹੁਤ ਜ਼ਿਆਦਾ ਆ, ਇਹ ਰਾਤੋਂ ਰਾਤ ਹੀ ਜਿਹੜਾ।
ਇਹ ਥੋੜਾ ਜਿਹਾ ਫਰਮੈਂਟ ਹੋ ਜਾਂਦਾ।
ਹਾਂ, ਇਹ ਮੇਨ ਇਹਦਾ ਜਿਹੜਾ ਹੈ ਕਿ ਇਹਨੂੰ ਫਰਮੈਂਟ ਹੀ ਕਰਨਾ ਹੁੰਦਾ,
ਇਹ ਤੇ ਤਿੰਨ ਤਿੰਨ ਕੁ ਦਿਨ ਤੱਕ ਇਹਨੂੰ ਅਸੀਂ ਤਿੰਨ ਫਰਮੈਂਟ ਕਰਨਾ ਹੁੰਦਾ ਚੀਜ਼ ਨੂੰ। ਫਰਮੈਂਟ ਦਾ ਮਤਲਬ ਥੋੜੀ ਜੀ ਉੱਲੀ ਵਾਂਗ ਤੁਸੀਂ ਕਹਿ ਸਕਦੇ ਜਿਵੇਂ ਖਮੀਰਾ ਖਮੀਰਾ ਟਾਈਪ ਦਾ ਕਰਨਾ ਹੁੰਦਾ, ਆਟਾ ਖਮੀਰਾ ਹੋ ਜਾਂਦਾ।
ਖਮੀਰ।
ਤੇ ਇਸ ਤਰ੍ਹਾਂ ਹੀ ਇਹ ਚੀਜ਼ ਨੂੰ ਫਰਮੈਂਟ ਕਰਨਾ ਹੁੰਦਾ ਤੁਸੀਂ ਦੋ ਦਿਨ ਤਿੰਨ ਦਿਨ ਰੱਖ ਕੇ।
ਪਰ ਗਰਮੀ 'ਚ ਦੋ ਤਿੰਨ ਦਿਨ ਰੱਖਣ ਦੀ ਲੋੜ ਨਹੀਂ ਹੈ।
ਤੇ ਸਰੋਂ ਅਸੀਂ ਤਕਰੀਬਨ ਇਸ ਕਰਕੇ ਪਾਉਂਦੇ ਹਾਂ ਕਿਉਂਕਿ ਸਰੋਂ ਵਿੱਚ ਸਾਨੂੰ ਸੋਡੀਅਮ ਜਿਹੜਾ ਆ ਉਹ ਸਭ ਤੋਂ ਜ਼ਿਆਦਾ ਮਿਲਦਾ ਆ, ਤੇ ਇਸ ਕਰਕੇ ਬੜਾ ਰਾਜ਼ ਹੈ ਇੱਕ। ਤੇ ਚਲੋ ਤੁਹਾਡੇ ਨਾਲ ਇਹ ਵੀ ਸ਼ੇਅਰ ਕਰ ਦਿੱਤਾ।
ਹੋ ਗਿਆ, ਹੋ ਗਈ। ਥੋੜੀ ਜਿਹੀ ਆਪਾਂ ਦਰਦਰੀ ਜਿਹੀ ਕਰਨੀ ਆ।
ਹੂੰ
ਚਲੋ ਜੀ, ਪਾ ਦਿਓ ਇਹਨੂੰ ਹੁਣ ਵਿੱਚ। ਇੱਕ ਲੀਟਰ 'ਚ ਦੋ ਕੁ ਚਮਚ ਬਹੁਤ ਆ।
ਦਿਖਾਓ ਸਾਨੂੰ।
ਹਾਂਜੀ, ਦੋ ਕੁ ਚਮਚ ਇਹ ਡੇਢ ਕੁ ਲੀਟਰ ਪਾਣੀ ਦੇ ਵਿੱਚ, ਦੋ ਲੀਟਰ ਪਾਣੀ ਦੇ ਵਿੱਚ ਬਹੁਤ ਆ।
ਚਲੋ ਜੀ, ਪਾਓ ਜੀ।
ਅੱਛਾ ਜੀ।
ਤੇ
ਬਸ ਜੀ, ਹੁਣ ਇਹਨੂੰ ਆਪਾਂ ਢੱਕ ਕੇ ਰੱਖ ਦੇਣਾ ਤੇ ਸਵੇਰ ਨੂੰ ਇਹਨੇ ਜਿਹੜਾ ਆ ਤਿਆਰ ਹੋ ਜਾਣਾ।
ਹਾਂਜੀ। ਹੂੰ ਤੇ ਇਹਦੇ ਵਿੱਚ ਅਸੀਂ ਥੋੜਾ ਜਿਹਾ ਸੌ- ਅਹ, ਸੌਂਫ ਜਾਂ ਜਵੈਨ ਵੀ ਪਾ ਸਕਦੇ ਹਾਂ, ਬਹੁਤ ਥੋੜੀ ਥੋੜੀ ਪਿੰਚ ਆਫ ਸੌਂਫ ਜਾਂ ਜਵੈਨ ਪਾ ਸਕਦੇ ਹਾਂ ਅਸੀਂ ਆਪਣੇ ਟੇਸਟ ਦੇ ਅਨੁਸਾਰ।
ਸੋ ਕਲਰ ਤੇ ਇਹਦਾ ਹੁਣ ਹੀ ਬਹੁਤ ਸੋਹਣਾ ਲੱਗਣ ਡਿਆ ਤੇ ਪਸੀਨੋ ਪਸੀਨੀ ਆਪਾਂ ਹੋ ਗਏ ਆ, ਬੁਰਾ ਹਾਲ ਹੋ ਗਿਆ,
ਹਾਂਜੀ। ਤਿੰਨੇ ਜਣੇ।
ਗਰਮੀ ਗਰਮੀ ਤੇ ਕਿਚਨ 'ਚ।
ਗਰਮੀ ਇੰਨੀ ਆ। ਤੇ ਆ ਵੇਖੋ ਕਿੰਨਾ ਸੋਹਣਾ ਲੱਗਦਾ ਪਿਆ।
ਹੂੰ।
ਹੁਣ ਅਸੀਂ ਪੂਰੀ ਰਾਤ ਲਈ ਰੱਖ ਦੇਣਾ ਇਹਨੂੰ।